ਬਹੁਤ ਵੱਡੀ ਖਬਰ ਹੈ ਜਿਵੇਂ ਕਿ ਮਨਕੀਰ ਤੌਲਕ ਜਿਨ੍ਹਾਂ ਨੇ ਬਹੁਤ ਵੱਡੀ ਪੰਜਾਬ ਭਰ ਦੇ ਵਿੱਚ ਇੱਕ ਮਦਦ ਦੇ ਦਿੱਤੀ ਹੈ 5 ਕਰੋੜ ਰੁਪਏ ਤੱਕ ਦੀ ਮਦਦ ਦਿੱਤੀ ਸੀ ਔਰ ਉਹਨਾਂ ਨੂੰ ਬਹੁਤ ਵੱਡੀ ਧਮਕੀ ਆਈ ਹੈ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਜਿਨ੍ਹਾਂ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋ ਗਿਆ ਔਰ ਦੂਜਾ ਨੰਬਰ ਜਿਹੜਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਇਹ ਹੀ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਪਲੇਂਜੇ ਵਿੱਚ ਫਸ ਗਏ ਨੇ ਪ੍ਰਧਾਨ ਮੰਤਰੀ ਦੇਸ਼ ਦੇ ਨਰਿੰਦਰ ਮੋਦੀ ਉਹਨਾਂ ਨੇ 50% ਬਹੁਤ ਵੱਡੀ ਪੈਕੇਜ ਕਹਿੰਦੇ 1600 ਕਰੋੜ ਰੁਪਏ ਦਾ ਦੇ ਦਿੱਤਾ ਆ ਸੁਖਵੀਰ ਸਿੰਘ ਬਾਦਲ ਤੇ ਐਕਸ਼ਨ ਕੀਨੇ ਲੈ ਲਿਆ ਇੱਕ ਤਾਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਉਸ ਤੋਂ ਪਹਿਲਾਂ ਜਿਹੜੀ ਕਿ ਮਨਕੀਰ ਤਾਲਖ ਪੰਜਾਬ ਭਰ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਸੇਵਾ ਕਰ ਚੁੱਕੇ ਸੀ ਔਰ ਹੁਣ ਉਹਨਾਂ ਨੂੰ ਧਮਕੀ ਕਿਹਨੇ ਦਿੱਤੀ ਹੈ ਇੱਕ ਬੱਡੀ ਖਬਰ ਔਰ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਨੂੰ ਕਿਵੇਂ ਬੁੱਧੂ ਬਣਾ ਰਹੀ ਸੀ ਕਿਵੇਂ ਪੰਜਾਬ ਦੇ ਲੋਕਾਂ ਨੂੰ ਆਪਣੇ ਪਿੱਛੇ ਲਾ ਕੇ ਲੋਕਾਂ ਨੂੰ ਵਰਗਲਾ ਰਹੇ ਸੀ ਪੰਜਾਬ ਦੀ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਪ੍ਰਸ਼ਾਸਨ ਇਹਨਾਂ ਤਿੰਨਾਂ ਦੇ ਖਿਲਾਫ ਕਰ ਰਹੇ ਸੀ ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਅੱਜ ਸੁਖਵੀਰ ਸਿੰਘ ਬਾਦਲ ਦਾ ਅਸਲੀ ਚਿਹਰਾ ਆ ਗਿਆ ਕਿਉਂ ਕਿਉਂਕਿ ਸੁਖਵੀਰ ਸਿੰਘ ਬਾਦਲ ਉਹ ਮੇਟਾ ਤੇ ਉਹ ਪਰਿਵਾਰ ਦੇ ਵਿੱਚੋਂ ਨੇ ਜਿਨ੍ਹਾਂ ਨੇ ਪੰਜਾਬ ਨੂੰ ਬਹੁਤ ਵੱਡੇ ਪੱਦਰ ਦੇ ਉੱਤੇ ਲੁੱਟਿਆ ਔਰ ਪੰਜਾਬ ਦੀ ਨੌਜਵਾਨੀ ਪੰਜਾਬ ਦੀ ਸੇਕ ਕਾਮ ਦੇ ਨਾਲ ਜੋ ਕੀਤਾ ਤੁਸੀਂ ਜਾਣਦੇ ਹੋ ਪਰ ਅੱਜ ਪਹਿਲੀ ਖਬਰ ਮਨਕੀਰ ਤੌਲ ਕਦੀ ਸੁਣਾਵਾਂਗੇ ਉਸ ਤੋਂ ਬਾਅਦ ਸੁਖਵੀਰ ਸਿੰਘ ਬਾਦਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿਹਾ ਜਾ ਰਿਹਾ ਸੀ ਇਹ ਸੁਖਵੀਰ ਸਿੰਘ ਬਾਦਲ ਦਾਰਾ ਕਹਿੰਦੇ ਜੀ ਮਾਦਾ ਕੇਂਦਰ ਕੰਮ ਕਰਦੀ ਹੈ ਨਾ ਪੰਜਾਬ ਦੀ ਸਰਕਾਰ ਮਦਦ ਕਰਦੀ ਹੈ ਪੰਜਾਬ ਦੀ ਹਰਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਇੱਕ ਪਾਸੇ ਮੂੰਹ ਤੇ ਚਪੇੜ ਵੱਜੀ ਹੈ ਕਿਉਂਕਿ ਦੋਵੇਂ ਹੀ ਸਰਕਾਰਾਂ ਨੇ ਆਪਣੀ ਆਪਣੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਕਿਉਂਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਲੋਕਾਂ ਨੂੰ ਯਾਨੀ ਗੋਦੀ ਕਹਿੰਦੇ ਨੇ ਤੇ ਔਰ ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ 1600 ਕਰੋੜ ਰੁਪਏ ਕਿਵੇਂ ਦਿੰਦੇ ਨੇ ਔਰ ਕਿੱਥੇ ਪਹੁੰਚਦੇ ਨੇ ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ ਕਿ ਸੁਖਵੀਰ ਸਿੰਘ ਬਾਦਲ ਦੇ ਉੱਤੇ ਐਕਸ਼ਨ ਕਿਵੇਂ ਹੋਣ ਜਾ ਰਿਹਾ ਹੈ ਤਾਂ ਹੁਣ ਸੁਣਦੇ ਹਾਂ ਕਿ ਮਨਕੀਰ ਤਾਲਕ ਨੂੰ ਧਮਕੀ ਕਿਹਨੇ ਦਿੱਤੀ ਹੈ ਸੁਣੋ ਅੱਜ ਭਾਈ ਤਿੰਨ ਬੱਚਿਆਂ ਦਾ ਪਿਓ ਆ ਮੇਰੇ ਨਾਲ ਢਿੱਡ ਦੀ ਨਹੀਂ ਭਾਈ ਕੋਈ ਗੱਲ ਰਹਿੰਦੀ ਠੀਕ ਆ ਮੈਨੂੰ ਡਾਇਰੈਕਟ ਆਈ ਮੈਂ ਉਹ ਹੀ ਫੈਮਿਲੀ ਗਰੁੱਪ 'ਚ ਭੇਜਤੀ ਉਹ ਉਹ ਜੀ ਮੈਂ ਮਾਂ ਮਾਤਾ ਕਹਿੰਦੀ ਕੋਈ ਆਪਣੀ ਵੀ ਤੁਹਾਨੂੰ ਉਹ ਗੁਰਬੇ ਸਿੰਘ ਮਹਾਰਾ ਨਾਲ ਆ ਪੁੱਤ ਤਾਂ ਸੁਣ ਲਿਆ ਪੰਜਾਬ ਵਾਲੇ ਜਿਹੜੀ ਕਿ ਬਾਡੀ ਲੈਂਗੁਏਜ ਸੀਗੀ ਮਨਕੀਰ ਤਾਲਖ ਦੀ ਉਹ ਦੱਸ ਰਹੀ ਸੀ ਕਿ ਭਈ ਵਕਤ ਉਹਨੂੰ ਥੈਟ ਕਰ ਰਹੇ ਨੇ ਧਮਕੀਆਂ ਆ ਰਹੀਆਂ ਨੇ ਕਿਉਂ ਆ ਰਹੀਆਂ ਨੇ ਵਜ੍ਹਾ ਕੀ ਹੈ ਕਿ ਪੰਜਾਬ ਦੇ ਲੋਕਾਂ ਦੀ ਮਦਦ ਕਰ ਦਿੱਤੀ ਪੰਜਾਬ ਦੀ ਸਰਕਾਰ ਜਾਂ ਸੈਂਟਰ ਗਵਰਨਮੈਂਟ ਜਾਂ ਇਹਨਾਂ ਬਾਦਲਾਂ ਨੇ ਆਪਣੇ ਪੱਦਰ ਦੇ ਉੱਤੇ ਪਹਿਲਾਂ ਨਹੀਂ ਕੰਮ ਕੀਤਾ ਸੀ ਇਸ ਕਰਕੇ ਸਾਡੇ ਪੰਜਾਬੀ ਸਿੰਗਰ ਬਾਲੀਵੁੱਡ ਦੇ ਲੋਕ ਪੰਜਾਬ ਦੀ ਸਰਕਾਰ ਤਾਹਾਂ ਕੇ ਆਪਣਾ ਜੰਮਾ ਚੱਕ ਚੁੱਕੀ ਹੈ ਗਿੰਦਰ ਨੇ ਵੀ 1600 ਕਰੋੜ ਦਾ ਪੈਕੇਜ ਦੇ ਦਿੱਤਾ ਹੈ ਪੰਜਾਬ ਦੇ ਲੋਕਾਂ ਪ੍ਰਤੀ ਪੰਜਾਬ ਦੀ ਸਰਕਾਰ ਨੂੰ ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਨੂੰ ਰਗੜਾ ਕਿਵੇਂ ਲੱਗਦਾ ਉਹ ਪੂਰੀ ਖਬਰ ਤੁਹਾਡੇ ਨਾਲ ਪਹਿਲਾਂ ਮੈਂ ਸਾਂਝੀ ਕਰੂੰਗਾ ਉਸ ਤੋਂ ਬਾਅਦ ਮਨਕੀਰ ਤਾਲਖਾ ਜੜੇ ਇਹਨਾਂ ਨੂੰ ਧਮਕੀ ਕਿਉਂ ਦਿੱਤੀ ਜਾਂਦੀ ਹੈ ਦੇਖੋ ਮਨਕੀਰ ਤਾਲਖ ਨੇ ਪੰਜਾਬ ਪ੍ਰਤੀ ਪੰਜਾਬ ਦੇ ਲੋਕਾਂ ਪ੍ਰਤੀ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਕਿਉਂਕਿ ਇਕੱਲੇ ਮਨਕੀਰ ਤਾਲਖ ਹੀ ਨਹੀਂ ਬਲਕਿ ਪੰਜਾਬ ਦੇ ਜਿੰਨੇ ਵੀ ਸਾਡੇ ਸਿੰਗਰ ਨੇ ਇਹਨਾਂ ਨੂੰ ਵੇਖ ਕੇ ਤਾਂ ਬਾਲੀਵੁੱਡ ਦੇ ਵਿੱਚੋਂ ਲੋਕ ਉੱਤਰਿਆ ਕਿ ਯਾਰ ਐਡੇ ਐਡੇ ਸਿੰਗਰ ਸਾਡੇ ਆ ਰਹੇ ਨੇ ਜਿਹੜੇ ਬੰਦੇ ਨੂੰ ਆਲਰੇਡੀ ਪਹਿਲਾਂ ਧਮਕੀਆਂ ਦਿੱਤੀਆਂ ਜਾਂਦੀਆਂ ਸੀ ਤੇ ਉਹ ਬੰਦਾ ਅੱਜ ਜ਼ਮੀਨ ਦੇ ਉੱਤੇ ਆ ਕੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਇਆ ਪੰਜਾਬ ਦੇ ਲੋਕਾਂ ਦੀ ਹੜਾਂ ਪੀੜਤਾਂ ਦੀ ਮਦਦ ਕਰ ਰਿਹਾ ਸੀ ਉਸ ਬੰਦੇ ਨੂੰ ਧਮਕੀ ਦੇਣ ਵਾਲੇ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਕਿ ਜਿਹੜੇ ਇਨਸਾਨ ਸਾਡੇ ਯੋਧੇ ਨੇ ਪੰਜਾਬ ਪੱਖੀ ਗੱਲਾਂ ਕਰਦੇ ਆ ਜਾਂ ਪੰਜਾਬ ਦਾ ਦਰਦ ਲੈ ਕੇ ਚੱਲਦੇ ਨੇ ਕਿਉਂਕਿ ਮਨਕੀਰ ਤੌਲਖ ਦੀ ਬਾਡੀ ਲੈਂਗੁਏਜ ਦੱਸ ਰਹੀ ਸੀ ਕਿ ਬੰਦੇ ਦੇ ਡਰ ਦਿਲ ਦੇ ਵਿੱਚ ਐਸ ਕਰਕੇ ਇਹਨਾਂ ਲੋਕਾਂ ਨੂੰ ਚਾਹੀਦਾ ਜਿਹੜੇ ਥ੍ਰੈਟ ਦਿੰਦੇ ਜਾਂ ਧਮਕੀਆਂ ਦਿੰਦੇ ਨੇ ਕਿ ਭਾਈ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਚਿੰਨੇ ਵੀ ਸਾਡੇ ਨੌਜਵਾਨ ਨੇ ਪੰਜਾਬ ਦੇ ਪ੍ਰਤੀ ਮੂਹਰੇ ਲੈ ਕੇ ਚੱਲਦੇ ਨੇ ਪੰਜਾਬ ਪੱਖੀ ਗੱਲਾਂ ਕਰਦੇ ਨੇ ਸਾਡੇ ਲੋਕਾਂ ਦੀ ਮਦਦ ਕਰਦੇ ਨੇ ਉਹਨਾਂ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਇਹੋ ਜਿਹੇ ਲੋਕਾਂ ਦੀ ਪੰਜਾਬ ਪਰਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਲੋੜ ਹੈ ਕਿਤੇ ਜਿਹੜਾ ਇਹਨਾਂ ਗਾਲੀਆਂ ਦੇ ਵਾਦਨਾਂ ਨੇ ਪੰਜਾਬ ਨੂੰ ਮਿੱਟੀ ਦੇ ਵਿੱਚ ਮਿਲਾ ਕੇ ਰੱਖ ਦਿੱਤਾ ਨਸ਼ੇ ਦੀ ਦਲਦਲ ਦੇ ਵਿੱਚ ਸੁੱਟਿਆ ਅੱਜ ਵੇਖੋ ਹੜਾਂ ਦੇ ਵਿੱਚ 2-2 ਲੱਖ ਰੁਪਏ 2-4 ਜਗ੍ਹਾ ਤੇ ਦੇ ਕੇ ਅਕਾਲੀ ਦਲ ਦੇ ਨੇਤਾ ਸੁਖਵੀਰ ਸਿੰਘ ਬਾਦਲ ਆਪਣੇ ਆਪ ਨੇ ਇੱਕ ਬੰਦ ਵੱਡਾ ਦਾਨ ਹੀ ਸਾਬਤ ਕਰ ਗਏ ਸੀ ਲੋਕਾਂ ਦੇ ਵਿੱਚ ਸੁੱਕੀ ਹਵਾ ਬਣਾਉਣ ਦੀ ਕੋਸ਼ਿਸ਼ ਕਰਕੇ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੇ ਜੋ-ਜੋ ਮੁੱਦੇ ਸੁਖਬੀਰ ਸਿੰਘ ਬਾਦਲ ਨੇ ਚੱਕੇ ਸੀ ਉਹਨਾਂ ਦੇ ਉੱਤੇ ਦੀ ਹੋ ਗਈ ਹੈ ਪੰਜਾਬ ਦੀ ਸਰਕਾਰ ਕਿਉਂਕਿ ਆਲਰੇਡੀ ਵੀ ਭਗਵੰਤ ਮਾਨ ਨੂੰ ਪਤਾ ਹੈ ਕਿ ਭਾਈ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਇਹੋ ਹੀ ਗੱਲ ਕਰਦੇ ਨੇ ਜਿਹੜੀ ਉਹਨਾਂ ਦੀ ਕਮਜ਼ੋਰੀ ਹੈ ਪਰ ਉਹ ਵੀ ਜਾਣੀ ਜਾਣ ਨੇ ਉਹਨਾਂ ਨੇ ਮੁੱਦਾ ਉਹੀ ਧਰਿਆ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿਸਾਨਾਂ ਦੇ ਸਾਹਮਣੇ ਤੇ ਭਾਈ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੀ ਸਰਕਾਰ ਖੜੀ ਹੈ ਇੱਕ ਇੱਕ ਬਰੀਕੀ ਤੋਂ ਲੈ ਕੇ ਪੂਨਤਮਾਨ ਦੀ ਕੱਲ ਸਟੇਟਮੈਂਟ ਆ ਗਈ ਸੀ ਕਿ ਅਸੀਂ ਪੰਜਾਬ ਪ੍ਰਤੀ ਸਾਰੇ ਕੰਮ ਕਰਾਂਗੇ ਯਾਨੀ ਜਿਨ੍ਹਾਂ ਦੇ ਖੇਤਾਂ ਵਿੱਚ ਮਿੱਟੀ ਚੜ ਗਈ ਆ ਉਹ ਮਿੱਟੀ ਉਹਨਾਂ ਦੀ ਉਹਨਾਂ ਦੀ ਰੇਤ ਜਿਹਦਾ ਖੇਤ ਔਰ ਮੌਜੂਦਾ 20000 ਰੁਪਏ ਪ੍ਰਤੀ ਏਕੜ ਕਿਸਾਨਾਂ ਲਈ ਪਹਿਲੀ ਵਾਰ ਨਿਕਾਣ ਦੇ ਵਿੱਚ ਰਿਹਾ ਕੱਲ ਵਾਲੀ ਵੀਡੀਓ ਦੇ ਵਿੱਚ ਮੈਂ ਦੱਸਿਆ ਔਰ ਉਸ ਤੋਂ ਬਾਅਦ ਗਰੀਬ ਵਰਗ ਦੇ ਲੋਕਾਂ ਲਈ ਜਿਨ੍ਹਾਂ ਦੇ ਘਰ ਡਿੱਗੇ ਨੇ ਜਾਂ ਪਸ਼ੂ ਮਰੇ ਨੇ ਉਹਨਾਂ ਦੇ ਖਾਲੋ ਵੀ ਬਹੁਤ ਵੱਡੀ ਹਦਾਇਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤੀ ਹੈ ਪਰ ਹੁਣ ਇੱਥੇ ਜੀ ਸੁਖਬੀਰ ਸਿੰਘ ਬਾਦਲ ਫਸਲ ਵੀ ਇੱਕ ਪਾਸੇ ਕੇਂਦਰ ਨੂੰ ਕਿਹਾ ਸੀ ਕਹਿੰਦੇ ਕੇਂਦਰ ਮਦਦ ਨਹੀਂ ਕਰਦੀ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੂੰ ਕਿਹਾ ਸੀ ਇਹਨਾਂ ਨੂੰ ਲੱਗਦਾ ਬਾਦਲਾਂ ਨੂੰ ਕਿ ਪੰਜਾਬ ਆ ਜਿਹੜਾ ਉਹ 2-4 ਲੱਖ ਰੁਪਏ ਦਾ ਮਹਤਾਜ ਆ ਤੇ ਮੰਨ ਜਾਊਗਾ ਪਰ ਨਹੀਂ ਪੰਜਾਬ ਦੇ ਲੋਕ ਵੀ ਜਾਣੀ ਜਾਣ ਪੰਜਾਬ ਦਾ ਬੱਚਾ ਬੱਚਾ ਜਾਗਰਤ ਹੈ ਇਹਨਾਂ ਬਾਦਲਾਂ ਤੋਂ ਕਿ ਇਹਨਾਂ ਨੇ ਕਿਵੇਂ ਸਿੱਖ ਕੌਮ ਦਾ ਕਾਟ ਕੀਤਾ ਫਿਰ ਬੇਅਦਬੀ ਕਰਵਾਈ ਗੁਰੂ ਸਾਹਿਬ ਦੀ ਸਰਸੇ ਵਾਲੇ ਸਾਹਿਬ ਤੋਂ ਕਿਉਂਕਿ ਉਹਦੇ ਦੇ ਚੇਲੇ ਸੀ ਔਰ ਉਸ ਤੋਂ ਬਾਅਦ ਸਾਡਾ ਬੱਚਾ ਬੱਚਾ ਇਸ ਗੱਲ ਨੂੰ ਜਾਣ ਗਿਆ ਕਿ ਇਹਨਾਂ ਬਾਦਲਾਂ ਨੇ ਪੰਜਾਬ ਦੀ ਪਿੱਠ ਦੇ ਵਿੱਚ ਹਰ ਵਕਤ ਛੁਰਾ ਮਾਰਿਆ ਹੈ ਤੂੰ ਹਰ ਵਕਤ ਛੁਰਾ ਮਾਰਨ ਦੀ ਫਰਕ ਦੇ ਵਿੱਚ ਨਹੀਂ ਤੜੀਗਾ ਪੰਜਾਬ ਵਾਲਿਓ ਜਿੰਨੇ ਪੈਣਪੁਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਕਿ ਹਰ ਮੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਵਾਲ ਤੇ ਜਰੂਰ ਕਰ ਲੈਣਾ ਜੀ ਤਾਂ